ਤੁਸੀਂ ਵੇਖ ਸਕਦੇ ਜੇ, ਅੱਜ ਬਹੁਤ ਹੀ ਇੱਕ ਮੰਦਭਾਗੀ ਘਟਨਾ ਵਾਪਰੀ। ਪਿੰਡ ਬਿਹਾਰੀਪੁਰ ਦਾ ਨੌਜਵਾਨ, 23 ਸਾਲ ਦਾ ਨੌਜਵਾਨ ਜਿਹੜਾ, ਉਹਦੀ ਜਿਹੜੀ ਡੈੱਡ ਬੋਡੀ ਆ ਨਹਿਰ ਦੇ ਉੱਤੋਂ ਮਿਲੀ ਆ। ਆ ਵੇਖ ਸਕਦੇ ਮਾਵਾਂ ਦੇ ਵਰਲਾਪ। ਆ ਵੇਖ ਸਕਦੇ ਆ, ਚੱਪਲ ਬੱਚੇ ਦੀ ਪਈ ਆ ਇੱਥੇ। ਆ ਡੈੱਡ ਬੋਡੀ ਵਿਖਾਲਦੇ ਆ ਤੁਹਾਨੂੰ, ਜਿਹੜੀ ਬਹੁਤ ਹੀ ਮੰਦਭਾਗੀ ਜਿਹੜੀ ਘਟਨਾ ਵਾ ਵਾਪਰੀ ਆ। ਅਜੇਪਾਲ ਸਿੰਘ ਬਿਹਾਰੀਪੁਰ, ਜੋ ਕਿ 28 ਤਰੀਕ ਤੋਂ ਗਾਇਬ ਸੀਗਾ। ਹਾਏ, ਇਹ ਸਾਡੀਆਂ ਸਰਕਾਰਾਂ। ਹਾਂ, ਕੱਲਾ ਕੱਲਾ ਮਾਪਿਆਂ ਦਾ ਬੱਚਾ ਸੀ ਜਿਹੜਾ। ਬਹੁਤ ਜ਼ਿਆਦਾ ਜਿਹੜੀ ਆ ਮਾੜੀ ਘਟਨਾ ਹੋਈ ਆ। ਤੇ ਸਰਕਾਰ ਜਿਹੜੀ ਆ ਸੁੱਤੀ ਪਈ ਆ, ਕੁੰਭਕਰਨੀ ਦੀ ਸੁੱਤੀ ਆ। ਵੇਖ ਸਕਦੇ ਆ ਮਾਤਾ ਦੇ ਕੀਰਨੇ ਪੈਂਦੇ। ਭਗਵੰਤ ਮਾਨ, ਆ ਵੇਖ ਮਾਵਾਂ ਰੋਂਦੀਆਂ। ਤੁਹਾਡਾ ਬੇੜਾ ਗਰਕਣ ਤੇ ਆਇਆ ਤੁਹਾਡਾ, ਐਦਾਂ ਤੁਹਾਡੇ ਮਰਨ ਤੁਹਾਨੂੰ ਪਤਾ ਲੱਗੇ। ਆ ਵੇਖ ਸਕਦੇ ਤੁਸੀਂ, ਥਾਂ ਥਾਂ ਨਸ਼ਾ, ਨਸ਼ੇ ਦਾ ਦੈਂਤ ਜਿਹੜਾ ਪਿੰਡ ਨੌਜਵਾਨੀ ਨੂੰ ਜਿਹੜਾ ਵਾ ਨਿਗਲ ਲਿਆ ਵਾ।